ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਠ ਕਰਦਿਆਂ ਤੁਹਾਡਾ ਮਨ ਭਟਕਦਾ ਹੈ। ਜਦੋਂ ਤੁਸੀਂ Gurbani ਪੜ੍ਹਨ ਬੈਠਦੇ ਹੋ ਤਾਂ ਤੁਹਾਡਾ ਮਨ ਹੋਰ ਵਸਤਾਂ ਵੱਲ, ਤੁਹਾਡਾ ਧਿਆਨ ਹੋਰ ਵਸਤਾਂ ਵੱਲ ਚਲਾ ਜਾਂਦਾ ਹੈ। ਇਸ ਨੂੰ ਆ ਕਾਬੂ ਕਰਨ ਦਾ ਇੱਕੋ ਤਰੀਕਾ ਹੈ ਕਿ ਆਪਣੇ ਮਨ ਨੂੰ ਪਛਾਣੋ। ਤੁਹਾਨੂੰ ਤੁਹਾਡਾ ਮਨ ਫੜਨਾ ਪਵੇਗਾ ਤੇ ਮਨ ਨੂੰ ਕਿਵੇਂ ਫੜੋਗੇ? ਜਦੋਂ ਤੁਸੀਂ Gurbani ਪੜ੍ਹਦੇ ਹੋ ਤਾਂ ਉਹ ਉੱਚੀ ਆਵਾਜ਼ 'ਚ ਪੜ੍ਹੋ। ਜਦੋਂ ਤੁਸੀਂ ਆਵਾਜ਼ ਵਿੱਚ ਪੜ੍ਹੋਗੇ ਤੁਹਾਡੇ ਕੰਨਾਂ ਨੂੰ ਸੁਣੇਗੀ। ਤੇ ਤੁਸੀਂ ਇਸ ਗੱਲ ਦਾ ਧਿਆਨ ਰੱਖੋ ਕਿ ਤੁਹਾਡੇ ਮੂੰਹ ਤੋਂ ਇਲਾਵਾ ਤੁਹਾਡੇ ਦਿਮਾਗ ਵਿੱਚ ਕਿੱਥੇ ਦੂਜੀ ਆਵਾਜ਼ ਆ ਰਹੀ ਹੈ। ਤੁਹਾਡਾ ਮਨ ਜੋ ਗੱਲਾਂ ਸੋਚਦਾ ਹੈ, ਉਹ ਕੁਛ ਬੋਲਦਾ ਹੈ, ਉਸ ਆਵਾਜ਼ ਨੂੰ ਫੜੋ ਤੇ ਉਹ ਜੋ ਬੋਲਦਾ ਹੈ ਉਹ ਤੋਂ ਉਲਟਾ ਉਸ ਤੋਂ ਜੋ ਤੁਹਾਡੀ ਜ਼ੁਬਾਨ ਬੋਲ ਰਹੀ ਹੈ ਉਹ ਬੁਲਵਾਓ। ਤੇ ਇਹ ਇੰਨਾ ਸੌਖਾ ਨਹੀਂ ਹੈ, ਇਹ ਤੁਹਾਨੂੰ ਬਾਰ-ਬਾਰ ਰੋਜ਼ ਪ੍ਰੈਕਟਿਸ ਕਰਨੀ ਪਏਗੀ। ਜੇ ਤੁਸੀਂ ਲਗਾਤਾਰ ਦਸ ਦਿਨ ਵੀ ਆਪਣੇ ਮਨ ਨੂੰ ਉਹ ਬੋਲਣ ਲਾਤਾ ਜੋ ਤੁਹਾਡੀ ਜ਼ੁਬਾਨ ਬੋਲ ਰਹੀ ਹੈ, ਤਾਂ ਸਮਝ ਲਓ ਤੁਸੀਂ ਸਹੀ ਰਾਹ 'ਤੇ ਚੱਲ ਪਏ ਜੇ। ਸੋ ਇਹ ਇੰਨਾ ਆਸਾਨ ਨਹੀਂ ਹੈ ਆਪਣੇ ਮਨ ਨੂੰ ਸਮਝਣਾ, ਪਰ ਕੋਸ਼ਿਸ਼ ਕਰੋਗੇ, ਇਸ ਗੱਲ 'ਤੇ ਗੌਰ ਕਰੋਗੇ ਤੇ ਇਹ ਇੰਨਾ ਮੁਸ਼ਕਲ ਵੀ ਨਹੀਂ ਹੈ। ਬਸ ਤੁਸੀਂ ਉਸ ਆਵਾਜ਼ ਨੂੰ ਸੁਣਨਾ ਹੈ ਜੋ ਤੁਹਾਡੇ ਮਨ ਵਿੱਚੋਂ ਆ ਰਹੀ ਹੈ। ਤੁਹਾ ਤੁਸੀਂ ਆਪਣੇ ਮਨ ਦੀ ਆਵਾਜ਼ ਨੂੰ ਪੜ੍ਹਨਾ ਹੈ ਆਪਣੇ ਮੂੰਹੋਂ Gurbani ਦਾ ਉਚਾਰਨ ਕਰਦਿਆਂ। ਧੰਨਵਾਦ।